ਤੈਨੂੰ ਪੜਾਇਆ ਲਿਖਾਇਆ, ਤੇਰਾ ਵਿਆਹ ਕੀਤਾ, ਕਿ ਸਾਰੇ ਘਰ ਦੇ ਕੰਮ ਮੈਨੂੰ ਹੀ ਕਰਨੇ ਪੈਣ?
ਅੱਛਾ ਮੰਮੀ ਜੀ, ਤੁਸੀਂ ਮੈਨੂੰ ਇਸ ਕਰਕੇ ਜੰਮਿਆ ਸੀ, ਪੜਾਇਆ ਲਿਖਾਇਆ, ਮੇਰਾ ਵਿਆਹ ਕੀਤਾ ਕਿ ਮੇਰੇ ਵਿਆਹ ਤੋਂ ਬਾਅਦ ਤੁਸੀਂ ਸਾਰਾ ਕੰਮ ਮੇਰੀ ਵੋਟੀ ਤੋਂ ਕਰਾਓਗੇ?
ਹਾਂ, ਸਾਰੇ ਇਸੇ ਲਈ ਕਰਦੇ ਆ।
ਅੱਛਾ, ਤੇ ਸਭ ਇਸੇ ਲਈ ਕਰਦੇ ਆ। ਫਿਰ ਤੁਸੀਂ ਆਪਣੀ ਕੁੜੀ ਨੂੰ ਆਹ ਸਲਾਹ ਕਿਉਂ ਦੇਣ ਦੇ ਕਿ ਤੂੰ ਆਪਣਾ ਆਪਣਾ ਕੰਮ ਕਰਿਆ ਕਰ? ਨਾਲੇ ਤੁਸੀਂ ਇਹ ਵੀ ਕਿਹਾ ਸੀ ਕਿ ਦੂਸਰਿਆਂ ਨਾਲ ਕੋਈ ਮਤਲਬ ਨਾ ਰੱਖਿਆ ਕਰ, ਤੂੰ ਕਿਸੇ ਦਾ ਠੇਕਾ ਨਹੀਂ ਲਿਆ।
ਪੁੱਤ, ਤੂੰ ਸਾਰਾ ਦਿਨ ਕਿੰਨਾ ਕੰਮ ਕਰਦੀ ਆ, ਥੋੜਾ ਬਹੁਤ ਰੈਸਟ ਵੀ ਕਰ ਲਿਆ ਕਰ। ਤੂੰ ਨਾ ਪੁੱਤ ਆਪਣੀ ਤੇ ਆਪਣੇ ਪ੍ਰਾਹੁਣੇ ਦੀ ਰੋਟੀ ਬਣਾ ਲਿਆ ਕਰ, ਤੂੰ ਨਾ ਹੋਰ ਕਿਸੇ ਕੰਮ ਨੂੰ ਹੱਥ ਲਾਇਆ ਕਰ। ਤੂੰ ਪੂਰੇ ਘਰ ਨਾਲ ਥੋੜੀ ਵਿਆਹ ਕਰਾਇਆ ਜਿਹੜਾ ਤੂੰ ਸਭ ਦਾ ਠੇਕਾ ਲਿਆ। ਤੂੰ ਬਸ ਆਪਣਾ ਤੇ ਆਪਣੇ ਪ੍ਰਾਹੁਣੇ ਦਾ ਧਿਆਨ ਰੱਖਿਆ ਕਰ।
ਮੰਮੀ ਜੀ, ਰਮਨ ਤੇ ਉਹ ਕਰਨ ਦੀ ਵਾ ਨਾ ਜੋ ਤੁਸੀਂ ਆਪਣੀ ਕੁੜੀ ਨੂੰ ਸਲਾਹ ਦੇਣ ਦੇ। ਹੁਣ ਤੁਹਾਨੂੰ ਇੰਨਾ ਬੁਰਾ ਕਿਉਂ ਲੱਗਣ ਡਿਆ ਵਾ? ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕਿ ਮੈਂ ਤੇ ਆਪਣੀ ਕੁੜੀ ਨੂੰ ਸਲਾਹ ਦਿੱਤੀ ਸੀ, ਨੂੰਹ ਆਪੇ ਸਮਝ ਗਈ।
ਪੁੱਤ, ਉਹ ਤੇ ਮੈਂ ਕੁੜੀ ਨੂੰ ਉਦਾਂ ਹੀ ਕਹਿਤਾ ਸੀ, ਪਰ ਨੂੰਹ ਨੂੰ ਇਹੋ ਜਿਹੀ ਸਲਾਹ ਕੌਣ ਦਿੰਦਾ ਵਾ?
ਜੋ ਸਲਾਹ ਤੁਸੀਂ ਆਪਣੀ ਨੂੰਹ ਨੂੰ ਨਹੀਂ ਦੇ ਸਕਦੇ, ਫਿਰ ਉਹ ਆਪਣੀ ਕੁੜੀ ਨੂੰ ਵੀ ਨਾ ਦਿਓ।